ਤੋਂ ਕਾਹਨੂੰਵਾਨ ਨੂੰ ਜਾਂਦੇ ਰੋਡ ਤੇ ਤਿੰਨ ਮਹੀਨੇ ਪਹਿਲੇ ਖੁੱਲਿਆ ਗੁਰਸਿੱਖ ਨੌਜਵਾਨ ਜਸਵਿੰਦਰ ਸਿੰਘ ਦਾ ਢਾਬਾ ਕਾਫੀ ਮਸ਼ਹੂਰ ਹੁੰਦਾ ਜਾ ਰਿਹਾ ਹੈ। ਢਾਬੇ ਤੇ ਹਰ ਤਰ੍ਹਾਂ ਦੇ ਜਿਹੜੇ ਫਾਸਟ ਫੂਡ ਨੇ, ਉਸ ਦੇ ਨਾਲ ਨਾਲ ਆਰਡਰ ਵੀ ਜਿਹੜੇ ਨੇ ਮੁਤਾਬਕ ਆਰਡਰ ਦੇ ਮੁਤਾਬਕ ਦਾਲ, ਸਬਜ਼ੀਆਂ, ਪਨੀਰ ਅਤੇ ਰੋਟੀ ਵੀ ਪਰੋਸੀ ਜਾਂਦੀ ਹੈ। ਢਾਬੇ ਦੀ ਖਾਸੀਅਤ ਇਹ ਹੈ ਕਿ ਇੱਥੇ ਸਾਫ਼ ਸਫਾਈ ਦਾ ਪੂਰਾ ਧਿਆਨ ਰੱਖਿਆ ਜਾਂਦਾ ਹੈ। ਗੁਰਸਿੱਖ ਜਸਵਿੰਦਰ ਸਿੰਘ ਦੇ ਅਨੁਸਾਰ ਬੇਸ਼ੱਕ ਫਾਸਟ ਫੂਡ ਤਿਆਰ ਕਰਨ ਦੇ ਲਈ ਕਾਰੀਗਰ ਨੇ, ਕੋਈ ਵੀ ਕਾਰੀਗਰ ਕਿਸੇ ਤਰ੍ਹਾਂ ਦਾ ਨਸ਼ਾ ਜਾਂ ਤੰਬਾਕੂ ਦੀ ਵਰਤੋਂ ਨਹੀਂ ਕਰਦਾ ਹੈ। ਹਰ ਚੀਜ਼ ਤਿਆਰ ਕਰਨ ਦੇ ਲਈ ਸਫਾਈ ਪੱਖੋਂ ਪੂਰੀ ਇਹਤਿਆਤ ਵਰਤੀ ਜਾਂਦੀ ਹੈ।
ਆਈਟਮਾਂ ਬਣਾਉਂਦੇ ਨੇ ਕਾਰੀਗਰ ਸਾਰੇ ਸਾਡੇ ਕੋਲ ਸਟਾਫ। ਇਹਨੂੰ ਤਿੰਨ ਮਹੀਨੇ ਹੋ ਗਏ ਜੀ। ਫਾਸਟ ਫੂਡ ਦੇ ਵਿੱਚ ਸਾਰੀ ਆਈਟਮ ਜੇ ਮੋਮਸ, ਮਨਚੂਰੀਅਨ, ਨਿਊਡਲ, ਬਰਗਰ, ਚਾਪ, ਸਮੋਸੇ ਵਗੈਰਾ, ਹਰ ਤਰ੍ਹਾਂ ਦੀ ਇਦਾਂ ਦੀ ਆਈਟਮ ਫਾਸਟ ਫੂਡ ਦੀ ਤੇ ਨਾਨ, ਪੂੜੀ। ਤੇ ਲਗਭਗ ਸਾਡੇ ਕੋਲੇ ਜਿੰਨੇ ਕਾਰੀਗਰ ਸਾਰੇ ਵੈਸ਼ਨੂੰ ਆ, ਕੋਈ ਨਸ਼ਾ ਨਹੀਂ ਕਿਸੇ ਵੀ ਤਰ੍ਹਾਂ ਦਾ ਖਾਂਦਾ, ਸਾਫ ਸੁਥਰਾ ਕੰਮ ਆ, ਤੁਸੀਂ ਦੇਖਿਆ ਹੀ ਆ। ਦਾਲ ਫੁਲਕਾ, ਦਾਲ ਮੱਖਣੀ ਵਗੈਰਾ ਜਾਂ ਚਿੱਲੀ ਪਨੀਰ, ਕੜੀ ਕੜਾਈ ਪਨੀਰ, ਇਹ ਸਾਰੀਆਂ ਆਈਟਮਾਂ ਬਣਾਉਂਦੇ ਨੇ ਕਾਰੀਗਰ ਸਾਰੇ। ਸਾਡੇ ਕੋਲ ਸਟਾਫ ਨੇਪਾਲੀ ਆ, ਬੜਾ ਸਾਫ ਸੁਥਰਾ ਵਧੀਆ ਬਣਾਉਂਦੇ ਨੇ ਤੇ ਹੋਮ ਡਿਲੀਵਰੀ ਵੀ ਕਰ ਦਈਦੀ ਆ। ਨੇੜੇ ਨੇੜੇ ਸਾਰੇ ਘਰਾਂ 'ਚ ਦੇ ਆਉਂਦੇ ਨੇ ਮੁੰਡੇ ਆਪ ਹੀ ਪੈਕਿੰਗ ਕਰਕੇ ਸਮਾਨ। ਜਦੋਂ ਆਰਡਰ ਆਉਂਦਾ ਕੋਈ ਵੱਡਾ ਛੋਟਾ ਜਿੱਦਾਂ ਦਾ ਵੀ ਕੋਈ ਆਰਡਰ ਆ, ਪਹੁੰਚਾ ਦਿੰਦੇ ਨੇ। ਲੋਕਾਂ ਵੱਲੋਂ ਬਹੁਤ ਸੋਹਣਾ ਸਹਿਯੋਗ ਮਿਲ ਰਿਹਾ ਇਸ ਗੱਲ ਤੋਂ ਵੀ ਠੀਕ ਆ, ਕੋਈ ਕਿਰਤ ਕਰਨੇ ਆ ਬਾਣੇ ਵਾਲੇ ਸਿੰਘ ਕੋਲੇ। ਆਪਾਂ ਸੱਜੇ ਖੱਬੇ ਬਾਹਰਲੀ ਸਟੇਟ ਤੋਂ ਆਇਆਂ ਨੂੰ ਵੀ ਰਜਾ ਕੇ ਵੇਖਿਆ, ਲੋਕਲ ਨੂੰ ਵੀ ਮੌਕਾ ਦੇ ਕੇ ਵੇਖੀਏ, ਰੋਜੀ ਰੋਟੀ ਖਾਣਗੇ, ਕਿਤੇ ਦੁੱਖ ਸੁੱਖ ਵੇਲੇ ਕਿਸੇ ਦੇ ਸਾਥੀ ਬਣਨਗੇ। ਕਹਿਣਾ ਸੌਖਾ, ਬਾਣੀ ਬਾਣੇ ਨਾਲ ਜੁੜੋ, ਪਰ ਪਹਿਲਾਂ ਆਪ ਜੁੜੀਏ, ਆਪਾਂ ਕਿਰਤ ਕਰੀਏ, ਫਿਰ ਸਾਡੇ ਵੱਲ ਵੇਖ ਕੇ ਕਿਸੇ ਹੋਰ ਨੂੰ ਵੀ ਪਤਾ ਲੱਗੇਗਾ ਵੀ ਕਿਰਤੀ ਸਿੰਘ ਕਿੱਦਾਂ ਦੇ ਹੁੰਦੇ ਨੇ ਤੇ ਲਟੇਰੇ ਕਿੱਦਾਂ ਦੇ ਹੁੰਦੇ ਨੇ। ਬਾਹਰ ਲਿਆ ਕੇ ਕਾਮਯਾਬ ਹੋਏ ਨਾ, ਉਹ 'ਚ ਸਾਡੀ ਘਾਟ ਆ। ਅਸੀਂ ਚਾਲੀ ਲੱਖ ਖਰਚ ਕੇ ਬਾਹਰ ਭਾਂਡੇ ਮਾਂਜੇ, ਇੱਥੇ ਮਾਂਜਣੇ ਨਹੀਂ ਚਾਹੇ, ਉਹ ਵੀ ਸਾਡੀ ਘਾਟ ਆ। ਜੇ ਸਾਡੇ ਬੱਚੇ ਚਾਲੀ ਲੱਖ ਖਰਚ ਕੇ ਬਾਹਰ, ਬੇਟੀਆਂ ਸਾਡੀਆਂ ਨਾਈਟ ਡਿਊਟੀ ਕਰਨੀਆਂ ਨੇ, ਕੁਛ ਵੀ, ਉੱਥੇ ਕੌਣ ਦੇਖ ਰੇਖ ਕਰਨ ਡਿਆ? ਐਸੇ ਅਸੀਂ ਆਪਣੀ ਬੇਟੀ ਨੂੰ ਕਹਿੰਦੇ ਨਾ ਬੇਟੀ ਤੂੰ ਖੇਤਾਂ 'ਚ ਬਾਪੂ ਦੀ ਰੋਟੀ ਲੈ ਕੇ ਵੀ ਨਹੀਂ ਜਾਣਾ ਇਕੱਲੀ, ਹੈਨਾ। ਇੱਥੇ ਪਾਬੰਦੀਆਂ ਜੇਲ੍ਹ ਬਣਾ ਲਈਏ ਤੇ ਬਾਹਰ ਆਜ਼ਾਦੀ ਦੇਤੀ ਅਸੀਂ ਸਾਰਿਆਂ ਨੇ। ਜੇ ਕਿਸੇ ਦਾ ਇੱਥੇ ਕਿੱਤਾ ਨਹੀਂ ਆ, ਕੋਈ ਨਹੀਂ ਹੁਨਰ ਨਹੀਂ ਆ, ਕੋਈ ਨਹੀਂ ਕਰਨਾ ਚਾਹੁੰਦਾ, ਕਿਸੇ ਦੀ ਮਜਬੂਰੀ ਆ, ਉਹ ਤੇ ਜਾਏ। ਪਰ ਜਿਹੜਾ ਸਾਰਾ ਕੁਝ ਇੱਥੇ ਰਾਜ ਭਾਗ ਛੱਡ ਕੇ, ਸੋਹਣੀਆਂ ਕੋਠੀਆਂ ਮਹਿਲਾਂ ਵਰਗੀਆਂ ਛੱਡ ਕੇ, ਜਾਇਦਾਦ ਛੱਡ ਕੇ ਜਾ ਕੇ ਧੱਕੇ ਖਾਣਾ ਚਾਹੁੰਦੇ ਆ, ਫਿਰ ਇਸ ਤੋਂ ਪਰੇ ਖੁਆਰੀ ਕੀ ਹੋ ਸਕਦੀ ਹੈ ਪਰਮਾਤਮਾ ਤੋਂ, ਹੈਨਾ। ਜਿਹੜੇ ਕਰਨਾ ਚਾਹੁੰਦੇ ਉਹਨਾਂ ਸਾਰਿਆਂ ਵੀਰਾਂ ਦਾ ਧੰਨਵਾਦ ਆ ਦਿਲੋਂ, ਜਿਹੜੇ ਮਿਹਨਤੀ ਨੇ ਸੱਜਣ, ਤੇ ਮਿਹਨਤ ਕਰਨ ਕਾਮਯਾਬੀ ਵੀ ਮਿਲੇਗੀ। ਇਹ ਨਹੀਂ ਆ ਵੀ ਕਾਮਯਾਬੀ ਨਹੀਂ ਮਿਲੀ, ਇੱਥੇ ਮਿਲਦੀ ਹੈ। ਇੱਥੇ ਜੇ ਬਾਹਰ ਅਸੀਂ ਦੋ ਲੱਖ ਰੁਪਈਆ ਕਮਾ ਕੇ ਰੋਟੀ ਜਿੱਦਾਂ ਦੀ ਖਾਂਦੇ ਆ ਨਾ, ਇੱਥੇ ਅਸੀਂ ਵੀਹ ਹਜ਼ਾਰ ਰੁਪਈਆ ਕਮਾ ਕੇ ਵੀ ਰੋਟੀ ਉਦਾਂ ਦੀ ਖਾ ਸਕਦੇ, ਕੋਈ ਚ ਮਾੜਾ ਨਹੀਂ ਹੈ।
ਸੋਹਣੀ ਰੋਟੀ ਖਾਣ ਡੇ ਆ, ਆਪਣੀ ਨੀਂਦ ਦੇ ਸੌਂਦੇ, ਆਪਣੀ ਨੀਂਦ ਦੇ ਉੱਠਣ ਡੇ ਆ, ਕਿਸੇ ਦੇ ਕੋਈ ਪ੍ਰੈਸ਼ਰ ਨਹੀਂ, ਕੋਈ ਦਬਾਅ ਨਹੀਂ ਆ। ਉੱਥੇ ਤੇ ਪੰਜ ਮਿੰਟ ਲੇਟ ਜੇ ਤੇ ਛੁੱਟੀ ਹੈ ਤੇ ਅਗਲੇ ਦਿਨ ਨਵਾਂ ਵਰਕਰ ਆਏ ਨਾ। ਆਪਣਾ ਮਾਂ ਪਿਓ ਤੇ ਰੁਲ ਗਿਆ, ਉਹਨਾਂ ਦੀ ਵੀ ਆਉਣ ਅ, ਉਹਨਾਂ ਦੇ ਵੀ ਬੁਢਾਪਾ ਰੁਲ ਜਾਣਾ ਉੱਥੇ, ਕਿਉਂਕਿ ਬੱਚੇ ਉੱਥੋਂ ਦੇ ਕਲਚਰ 'ਚ ਜਿਹੜੇ ਪੜ੍ਹੇ ਲਿਖੇ ਨੇ ਉਹਨਾਂ ਨੂੰ ਵੀ ਨਹੀਂ ਸਾਂਭਣਗੇ। ਇੱਥੇ ਅਸੀਂ ਬਾਪੂ ਦੀ ਦਾਦੇ ਦੀ ਵੀ ਘੂਰੀ ਤੋਂ ਅਜੇ ਤੀਕ ਡਰਦੇ ਆ, ਉੱਥੇ ਕਿਹੜਾ ਬੱਚੇ ਤੋਂ ਡਰੂਗਾ? ਬੱਚੇ ਤੇ ਚਪੇੜ ਮਾਰਨੀ ਤੇ ਪੁਲਿਸ ਆ ਜਾਂਦੀ ਉਸੇ ਵੇਲੇ। ਇੱਥੇ ਹੁਣ ਤੀਕ ਸਾਡੇ ਦਾਦੇ ਖੁੰਡਿਆਂ ਨਾਲ ਕੁੱਟ ਛੱਡਦੇ ਸੀ, ਸਾਡੀ ਹਿੰਮਤ ਨਹੀਂ ਕਿਸੇ ਦੀ ਅੱਗੇ ਬੋਲ ਜੀਏ, ਇੰਨਾ ਸਤਿਕਾਰ ਸੀ ਬਜ਼ੁਰਗਾਂ ਦਾ। ਵੇਲਾ ਗਵਾ ਕੇ ਨਹੀਂ ਆ ਵੀ ਇੱਥੇ ਕਬਜ਼ਾ ਕੋਈ ਹੋਰ ਕਰ ਜੇ, ਪੇਕੇ ਗਵਾ ਕੇ ਤੇ ਮੁੜ ਕੇ ਪੇਕੇ ਲੱਭਦੇ ਫਿਰੀਏ। ਹੁਣ ਸਾਂਭਣ ਦਾ ਵੇਲਾ, ਜਦੋਂ ਅਸੀਂ ਆਪਣਾ ਪੰਜਾਬ ਛੱਡਿਆ ਹੀ ਨਹੀਂ, ਗਵਾ ਆਪ ਲਿਆ ਤੇ ਬਾਅਦ ਚ ਆਖੀਏ ਵੀ ਸਾਡਾ ਪੰਜਾਬ ਆ ਤੇ ਕਬਜ਼ਾ ਹੋਰ ਦਾ ਹੋ ਗਿਆ, ਐਮਐਲਏ ਮਿਨਿਸਟਰ ਉਹਨਾਂ ਦੇ ਬਣ ਗਏ, ਬਾਹਰਲੇ ਆ- ਦੇ ਆ ਕੇ ਤੇ ਸਾਡਿਆਂ ਨੂੰ ਫਿਰ ਚਪੇੜਾਂ ਹੀ ਵੱਜਣੀਆਂ ਇੱਥੇ ਤੇ ਖਾਣੀਆਂ ਅਸੀਂ ਆਪਣੀ ਕਰਤੱਵੀ ਆ।